ਦੋ ਭਰਾ ਸਨ, ਇੱਕ ਮੁਸਲਮਾਨ ਹੋ ਗਿਆ, ਇੱਕ ਸਿੱਖ ਰਿਹਾ। ਅੱਧੇ ਮੁਸਲਮਾਨ ਸਨ, ਅੱਧੇ ਸਿੱਖ ਸਨ। ਅੱਧੇ ਚ ਮਾਲਕ ਸਿੱਖ ਸਨ, ਅੱਧੇ ਚ ਮਾਲਕ ਮੁਸਲਮਾਨ ਸਨ। ਦਾਦੇ ਇੱਕ ਦੀ ਔਲਾਦ ਸੀ, ਉੱਧਰ ਉੱਧਰੀ ਵਿਆਹਾਂ ਸ਼ਾਦੀਆਂ ਤੇ, ਖੁਸ਼ੀ ਗਮੀ ਤੇ ਬਿਲਕੁਲ ਇਹ ਮਾਲੂਮ ਕੋਈ ਨਹੀਂ ਸੀ ਕਰਦੇ ਵੀ ਇਹ ਮੁਸਲਮਾਨ ਏ ਜਾਂ ਸਿੱਖ ਏ, ਯਾਰ ਪਰਹੇਜ਼ ਕਰੋ ਨਾ। ਇਹ ਕੋਈ ਪਰਹੇਜ਼ ਨਹੀਂ ਸੀ ਸਾਡੇ। ਇੱਕ ਪੱਟੀ ਨੋਕ ਸਿੰਘ ਦੀ ਵੱਜਦੀ ਸੀ, ਇੱਕ ਪੱਟੀ ਖੜਕ ਸਿੰਘ ਦੀ ਵੱਜਦੀ ਸੀ, ਇੱਕ ਪੱਟੀ ਵੱਜਦੀ ਸਾਡੇ ਲੰਬੜਾਂ ਦੀ, ਟਾਲਿਆਂਵਾਂ ਦੇ ਲੰਬੜਦਾਰ ਦੀ। ਲੋਹੀ ਤੇ ਇਹਨਾਂ ਵੀ ਜਾਣਾ, ਮੁਸਲਮਾਨਾਂ ਵੀ ਜਾਣਾ, ਆਖਣਾ ਸਾਡੇ ਆਪਣੇ ਈ ਨੇ। ਇਹਨਾਂ ਵੀ ਲੋਹੀ ਮੰਗਣੀ ਘਰਾਂ ਚੋਂ, ਫੁੱਲੇ ਮਕਈ ਬਣਾ ਕੇ ਤੇ ਉਹ ਵਿੱਚ ਗੁੜ ਕਾੜ੍ਹ ਕੇ ਤੇ ਉਹ ਵਿੱਚ ਫੁੱਲੇ ਪਾ ਦੇਣੇ ਤੇ ਉਹ ਪਿੰਨੇ ਐਡੀ ਐਡੀਆਂ ਪਿੰਨੀਆਂ ਬਣਾਣੀਆਂ। ਪਹਿਲਾ ਨਾਂ ਜਦੋਂ ਅਸੀਂ ਮੁਸਲਮਾਨ ਹੋਏ ਨਾ, ਉਦੋਂ ਮੇਰਾ ਨਾਂ ਗੁਰਮੁਖ ਸਿੰਘ ਸੀ। ਸਾਡੇ ਵਾਲਦ ਸਾਹਿਬ ਦਾ ਨਾਂ ਸੀ ਉਦੋਂ ਪਿਆਰਾ ਸਿੰਘ। ਅੱਛਾ। ਤੇ ਫੇਰ ਨਾਂ ਜਿਸ ਵੇਲੇ ਅਸੀਂ ਮੁਸਲਮਾਨ ਹੋ ਗਏ ਆਂ, ਫੇਰ ਸਾਡੇ ਵਾਲਦ ਸਾਹਿਬ ਦਾ ਨਾਂ ਸੀ ਗੁਲਾਮ ਰਸੂਲ। ਮੇਰਾ ਨਾਂ ਫੇਰ ਟਿਕਿਆ ਆਪਣਾ ਕਰੀਮ ਬਖਸ਼। ਰਿਸ਼ਤੇਦਾਰਾਂ ਤੇ ਖੁਸ਼ੀ ਗਮੀ ਤੇ ਜਾਂਦੇ ਸਾਂ ਉੱਧਰ ਉੱਧਰੀ ਨਾਲ, ਮੁਸਲਮਾਨਾਂ ਦੇ ਕੋਈ ਹੋ ਗਿਆ ਵਾਧਾ ਘਾਟਾ ਤੇ ਸਿੱਖਾਂ ਨਾਲ ਜਾਣਾ। ਅੱਛਾ। ਸਿੱਖਾਂ ਦੇ ਨਾਲ ਹੋ ਗਿਆ ਕੋਈ ਵਾਧਾ ਘਾਟਾ ਰਿਸ਼ਤੇਦਾਰਾਂ ਤੇ ਮੁਸਲਮਾਨਾਂ ਨਾਲ ਜਾਣਾ। ਸਹੀ। ਇੰਨਾ ਸਲੂਕ ਸੀ ਸਾਡੇ ਆਪਣੇ ਪਿੰਡ ਦਾ। ਨੋਕ ਸਿੰਘ ਸੀ, ਲੰਬੜਦਾਰ ਸੀ ਪਿੰਡ ਦਾ, ਉਹਦਾ ਚਾਚਾ। ਉਹਨੇ ਐਲਾਨ ਕਰ ਦੇਣਾ, ਚੌਕੀਦਾਰ ਨੂੰ ਦੇਣਾ, ਉਹਨੂੰ ਆਖਣਾ ਪੀਪਾ ਖੜਕਾ ਕੇ ਪਿੰਡ 'ਚ ਜਿੱਥੇ ਮੁਸਲਮਾਨਾਂ ਦੇ ਘਰਾਂ ਦੇ ਅੱਗੇ ਐਲਾਨ ਕਰਕੇ ਆ ਵੀ ਸਰਦਾਰ ਹੋਰੀਂ ਆਂਦੇ ਨੇ, ਰੋਜ਼ੇ ਜਿਸ ਰੱਖਣੇ, ਮੱਝ ਲੈ ਜਾਏ, ਮੇਰੇ ਘਰੋਂ ਦਾਣੇ ਲੈ ਜਾਏ, ਚੌਲ ਲੈ ਜਾਏ, ਜਿਹੜੀ ਸ਼ੈ ਦੀ ਜ਼ਰੂਰਤ ਏ ਮੈਨੂੰ ਦੱਸੇ, ਲੈ ਜਾਏ, ਰੋਜ਼ੇ ਰੱਖੇ। ਬਿਲਕੁਲ ਜੀ, ਸਗੋਂ ਨਾਲ ਜੱਟਾਂ ਜਾ ਕੇ ਤੇ ਸ਼ੇਖੂਪੁਰੇ ਕੈਂਪ ਸੀ। ਠੀਕ। ਸ਼ੇਖੂਪੁਰੇ ਕੈਂਪ ਵਿੱਚ ਜਾ ਕੇ ਆਪ ਉੱਥੇ ਛੱਡ ਕੇ ਆਏ ਸਾਂ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੰਜਾਬ ਦੀ ਹੋਈ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ ਸੇਖਮ। 1947 ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖ, ਮੁਸਲਮਾਨ ਤੇ ਹਿੰਦੂਆਂ ਦਾ ਸਾਂਝਾ ਪਿੰਡ ਸੀ, ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ।
ਪਿੰਡ ਸੇਖਮ, ਜੋ ਕਿ ਸ਼ੇਖੂਪੁਰਾ ਤੋਂ 14 ਮੀਲ ਦੇ ਪੰਧ ਤੇ ਸ਼ੇਖੂਪੁਰਾ ਮੁਰੀਦਕੇ ਰੋਡ ਤੇ ਹੈ। ਤੇ ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਸਰੀਆਂਵਾਲਾ, ਮੱਲੀਆਂ ਕਲਾਂ, ਖੈਰਪੁਰ ਮੱਲੀਆਂ, ਚੱਕ ਸੰਤਾ, ਪਿੰਡ ਰਤਨ ਸਿੰਘ। ਇਹ ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ, ਇਹ ਵੀ ਸਿੱਖਾਂ ਤੇ ਮੁਸਲਮਾਨਾਂ ਦੇ ਸਾਂਝੇ ਪਿੰਡ ਸਨ।
ਇੱਥੇ ਪੱਕਾ ਗੁਰਦੁਆਰਾ ਹੁੰਦਾ ਸੀ।
ਪੱਕਾ ਗੁਰਦੁਆਰਾ?
ਪੱਕਾ ਗੁਰਦੁਆਰਾ ਇਸ ਜਗ੍ਹਾ ਤੇ ਹੁੰਦਾ ਸੀ। ਹੁਣ ਇਹ ਬੱਚਿਆਂ ਦਾ ਸਕੂਲ ਬਣ ਗਿਆ।
ਸਹੀ।
ਇਹ ਇੰਨੀ ਜਗ੍ਹਾ ਸੀ ਬਾਬਾ ਜਿੰਨੀ, ਮਤਲਬ ਸਹੀ ਖੁੱਲ੍ਹੀ ਜਗ੍ਹਾ ਸੀ?
ਆਹੋ, ਇਹ ਖੁੱਲ੍ਹੀ ਜਗ੍ਹਾ ਆਹ ਸਭ ਪਈ ਹੁੰਦੀ ਸੀ, ਆਹ ਸਭ ਜਗ੍ਹਾ ਜਿੰਨੀ ਵੀ ਆ।
ਅੱਛਾ।
ਇਹ ਜਿੱਥੇ ਲੱਗੇ ਹੁੰਦੇ ਆ ਬਾਹਰ ਬਾਹਰ, ਇਹਦੂੰ ਅੰਦਰ ਪਿੰਡ ਹੁੰਦਾ ਸੀ, ਇੱਧਰ ਬੰਨੇ ਤੇ ਸਹੀ ਕੋਣੀ ਸੀ।
ਠੀਕ, ਇਹ ਸਾਰੇ ਗੁਰਦੁਆਰੇ ਦੀ ਜਗ੍ਹਾ ਸੀ।
ਹਾਂਜੀ।
ਸਹੀ ਜੀ, ਪਹਿਲੇ
ਇਹ ਜਿਹੜਾ ਮਕਾਨ ਜੇ, ਇਹ ਜਿਹੜਾ, ਇਹ ਚਾਰ ਮੰਜ਼ਿਲਾ ਸੀ।
ਹਾਂਜੀ। ਅੱਛਾ, ਇਹ ਕਿਹਦਾ ਸੀ ਇਹ?
ਇਹ ਨਾਂ ਭੁੱਲ ਗਿਆ। ਖੜਕ ਸਿੰਘ ਦਾ।
ਖੜਕ ਸਿੰਘ ਦਾ।
ਖੜਕ ਸਿੰਘ ਦਾ। ਇਹ ਮਮਟੀ ਸੀ ਉਹਦੀ, ਉਹਨੂੰ ਭਾਈ ਆਂਹਦੇ ਹੁੰਦੇ ਸਨ, ਭਾਈ ਦਾ ਮਕਾਨ।
ਅੱਛਾ।
ਇਹ ਚਾਰ ਮੰਜ਼ਿਲਾਂ ਸੀ, ਇਹਨਾਂ ਉੱਤੇ ਦੋ ਮੰਜ਼ਿਲਾਂ ਲਾ ਕੇ ਤੇ ਥੱਲੇ ਮਕਾਨ ਛੱਤ ਲਿਆ। ਇਹ ਉਹਦੇ, ਉਹ ਜਿਹੜੇ ਸਾਹਮਣੇ ਜੇ ਨੇ, ਉਹ ਇਹਦੇ ਭਰਾ ਸਨ, ਉਹਨਾਂ ਦੇ ਮਕਾਨ ਨੇ ਉਹ ਸਾਹਮਣੇ।
ਹਾਂਜੀ। ਸਹੀ।
ਇੱਥੇ ਗਲੀ ਮੁੱਕ ਜਾਂਦੀ ਏ।
ਠੀਕ।
ਹਾਂ, ਇਹ ਉਹਨਾਂ ਚਾਰੋਂ ਭਰਾ ਸਨ, ਚੌਵਾਂ ਦੇ ਮਕਾਨ ਸਨ। ਸਰਦਾਰ ਨੋਕ ਸਿੰਘ ਦੇ ਤੁਹਾਨੂੰ ਮਕਾਨ ਵਿਖਾਣਾ, ਤੁਸੀਂ ਵੇਖੋਗੇ ਤੁਹਾਡੇ ਡੀਕਾਂ ਨਿਕਲ ਜਾਣਗੀਆਂ।
ਅੱਛਾ।
ਇਹ ਸਾਹਮਣੇ ਨੋਕ ਸਿੰਘ ਦੀ ਬੈਠਕ ਸਾਡੀ।
ਸਾਹਮਣੇ।
ਇਹ ਸਾਹਮਣੇ ਵੇਖੋ ਬੈਠਕ ਦਾ ਕੀ ਹਾਲ। ਉਹ ਉੱਤੇ ਚੁਬਾਰਾ।
ਠੀਕ। ਇਹ ਬਾਬਾ ਜੀ ਸਾਰਾ ਉਵੇਂ ਪੁਰਾਣਾ ਹੀ ਖੜਾ ਹੈ। ਠੀਕ। ਅੱਛਾ, ਇੱਥੇ ਲਿਖਿਆ ਹੋਇਆ ਸੀ ਪਹਿਲੇ?
ਇੱਥੇ ਲਿਖਿਆ ਜਿੱਥੇ।
ਉਹ ਵਿੱਚ ਇੱਟਾਂ ਭਾਵੇਂ ਡਿੱਗ ਵੀ ਗਈਆਂ, ਖੜਾ ਉਵੇਂ ਹੀ ਹੈ।
ਆਹ ਵੇਖੋ ਮਕਾਨ, ਸੱਤ ਵੀਹਾਂ ਚੁਗਾਠ ਲੱਗੀ ਹੈ ਇਸ ਜਗ੍ਹਾ ਦੇ ਉੱਤੇ।
ਠੀਕ।
ਉਹ ਸਰਦਾਰ ਨੋਕ ਸਿੰਘ, ਸੱਤ ਵੀਹਾਂ ਚੁਗਾਠ ਲੱਗੀ ਹੈ ਇੱਥੇ।
ਠੀਕ।
ਸਾਥ ਵੇਖੋ, ਇਹਨਾਂ ਨੇ ਕਰ ਸਕੇ ਵੀ ਆਹ ਤਰੇੜਾਂ ਪਈਆਂ ਨੇ, ਸੀਮਿੰਟ ਹੀ ਮਾਰ ਕੇ ਤਰੇੜਾਂ ਮਾਰ ਛੱਡੀ। ਇਹ ਮਕਾਨ ਸਾਡੇ ਜਿਹੜਾ ਸਾਡੇ ਨਾਲ ਆਢੀ, ਇਹ ਵੀ ਉਧੇੜ ਪਧੇੜ ਕੇ, ਬੜਾ ਵੱਡਾ ਬੂਹਾ ਸੀ।
ਠੀਕ।
ਆਹ ਨੀਂਹ ਨੋਕ ਸਿੰਘ ਦੀ ਲੱਗੀ ਹੋਈ। ਇਹ ਉਹ ਸਾਡੇ ਤਾਏ ਦੇ।
ਕੀ ਨਾਂ ਸੀ ਇਹਨਾਂ ਦਾ ਭਲਾ?
ਇਹਨਾਂ ਦਾ ਨਾਂ ਸੀ ਖੜਕ ਸਿੰਘ।
ਇਹ ਖੜਕ ਸਿੰਘ ਦਾ। ਠੀਕ।
ਇਹ ਨੋਕ ਸਿੰਘ ਦੇ ਚਾਚਿਆਂ ਦੇ।
ਅੱਛਾ।
ਪਰ ਇਹਨਾਂ ਦੇ ਉਧੇੜ ਕੇ ਵੀ 2 ਕਨਾਲਾਂ ਹੀ ਸਨ।
ਅੱਛਾ।
ਉੱਤੇ ਚੁਬਾਰਾ ਭਰਿਆ, ਚੁਬਾਰੇ ਬਣੇ ਸਨ।
ਠੀਕ।
ਇਹਨਾਂ ਨੇ ਉਧੇੜ ਕੇ ਚਲੇ। ਆਹ ਸਾਡੇ ਚਾਚੇ ਦੇ।
ਸਹੀ।
ਜਿਹੜੀ ਇਹ ਤੁਹਾਨੂੰ ਤਸਵੀਰ ਨਹੀਂ ਲਾਈ?
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਆਹ ਮਕਾਨ ਉਹਦੇ।
ਮਤਲਬ ਸਰਪੰਚ ਸਾਹਿਬ ਹੋਰਾਂ ਦੇ।
ਸਰਪੰਚ ਸਾਹਿਬ ਦੇ ਦਾਦੇ ਦੇ ਸਨ ਇਹ।
ਇਹ ਮਕਾਨ ਉਹਦੇ ਦਾਦੇ ਦੀ ਸੀ, ਸਰਪੰਚ ਦਾ।
ٹھیک۔
ਗੁਰਦੁਆਰਾ ਸਾਡੇ ਇੱਥੇ ਇਹ ਜਗ੍ਹਾ।
ਕੱਚਾ ਗੁਰਦੁਆਰਾ?
ਹਾਂ, ਕੱਚਾ ਗੁਰਦੁਆਰਾ ਇੱਥੇ ਹੁੰਦਾ ਸੀ। ਇੱਥੇ ਖੂਹੀ ਹੁੰਦੀ ਸੀ।
ਠੀਕ।
ਇੱਥੇ ਪਿੱਪਲ ਹੁੰਦਾ ਸੀ।
ਪਿੱਪਲ ਤੇ ਖੂਹੀ ਇੱਥੇ ਤੇ ਉੱਥੇ ਕੱਚਾ ਗੁਰਦੁਆਰਾ।
ਉਹ ਕੱਚਾ ਗੁਰਦੁਆਰਾ, ਇੱਥੇ ਉਹ ਆਪਣਾ ਇਸ਼ਨਾਨ ਪਾਣੀ ਕਰਕੇ ਗੁਰਦੁਆਰੇ 'ਚ ਵੜ ਜਾਂਦੇ।
ਠੀਕ।
ਠੀਕ, ਕੱਚਾ ਗੁਰਦੁਆਰਾ ਇੱਥੇ ਹੁੰਦਾ ਹੈ ਇਸ ਜਗ੍ਹਾ। ਇਹ ਮਸਜਿਦ ਸੀ ਉਦੋਂ।
ਅੱਛਾ।
ਇਹ ਮਸਜਿਦ ਸੀ ਉਦੋਂ ਜਦੋਂ ਸਿੱਖ ਇੱਥੇ ਵੱਸਦੇ।
ਠੀਕ। ਬਾਬਾ ਜੀ, ਤੇ ਫਿਰ ਅਗਰ ਵੇਖਿਆ ਜਾਵੇ ਉਵੇਂ ਤੇ ਬਿਲਕੁਲ ਨਾਲ ਨਾਲ ਸੀ ਗੁਰਦੁਆਰਾ ਤੇ ਮਸਜਿਦ।
ਜੇ ਸਲੂਕ ਸੀ ਤੇ ਤਾਂ ਹੀ ਨਾਲ ਸੀ ਨਾ।
ਹਾਂਜੀ।
ਹੈ ਜੀ, ਜੇ ਉਦੋਂ ਉਹਦੇ ਰੱਸੇ ਖਿੱਚੇ ਹੁੰਦੇ ਤੇ ਦੂਰ ਹੋਣਾ ਸੀ। ਲਓ ਜੀ, ਇਹ ਮਸਜਿਦ ਦੀ ਉਦੋਂ ਸਰਦਾਰਾਂ ਦੇ ਹੁੰਦਿਆਂ ਦੇ ਟਾਈਮ।
ਠੀਕ। ਇਹ ਬਾਬਾ ਜੀ, ਕੱਚੀ ਕਿੰਨੀ ਕੁ ਸੀ ਮਸਜਿਦ ਦਾ ਉਦੋਂ ਹਿੱਸਾ?
ਉਦੋਂ ਇਹ ਸਿਰਫ ਇੰਨਾ ਕੁ ਹਿੱਸਾ ਸੀ ਉਦੋਂ। ਇਹ ਫਿਰ ਹੁਣ ਬਾਅਦ ਵਿੱਚ ਅਸਾਂ ਬਣਾਇਆ।
ਠੀਕ। ਇਹ ਵੀ ਕੱਚੀ ਸੀ ਬਾਬਾ ਜੀ ਮਸਜਿਦ?
ਨਹੀਂ, ਮਸਜਿਦ ਪੱਕੀ ਸੀ।
ਮਸਜਿਦ ਪੱਕੀ।
ਮਸਜਿਦ ਪੱਕੀ।
ਠੀਕ। ਉਹ ਵੱਡਾ ਗੁਰਦੁਆਰਾ ਸਕੂਲ ਵਾਲਾ ਤੇ ਮਸਜਿਦ ਪੱਕੀ ਸੀ।
ਇਹ ਪੱਕੀ ਸੀ।
ਠੀਕ।
ਤੇ ਹੁਣ ਤੇ ਵੇਖ ਮਾਸ਼ਾਅੱਲਾ।
ਹਾਂਜੀ।
ਸਾਰੀ ਸੋਹਣੀ ਪੱਕਦੀ ਹੈ। ਹਾਂ ਭਾਈ, ਮਸਜਿਦ ਦਾ ਚੰਦਾ ਦਿਓ, ਆਹ ਸ਼ੈ ਬਣਨ ਵਾਲੀ, ਲਓ ਜੀ, ਕੋਈ ਨਾ ਹੀ ਨਹੀਂ ਕਰਦਾ।
ਜਿੱਥੇ ਵਿਸਾਖੀ ਤੇ
ਸਭ ਕੁਝ ਇੱਥੇ ਲੱਗਦਾ।
ਮੇਲਾ ਵੀ ਤੇ ਵਿਸਾਖੀ ਵੀ।
ਹਾਂ। ਇਹ ਬਾਬੇ ਗੁਰੂ ਨਾਨਕ ਸਾਹਿਬ ਪੰਜਵਾਂ ਪਾਤਸ਼ਾਹ।
ਠੀਕ। ਮਤਲਬ ਪੁਰਾਣਾ ਬਾਬਾ ਜੀ ਇੱਥੇ ਹੀ ਮੇਲਾ ਤੇ ਇੱਥੇ ਹੀ ਵਿਸਾਖੀ ਹੁੰਦੀ ਸੀ।
ਬਸ ਇਹ ਇਸ ਬਜ਼ੁਰਗ ਦੇ ਢੇਰੀ ਤੇ ਸਭ ਕੁਝ ਹੁੰਦਾ ਸੀ, ਜੋ ਉਹ ਲੋਹੀ, ਸਿੱਖ ਲੋਹੀ ਮਨਾਉਂਦੇ ਸਨ।
ਸਹੀ। ਅੱਛਾ।
ਤੇ ਅਸੀਂ ਜਿਹੜੇ ਮੁਸਲਮਾਨ ਸਾਂ, ਅਸੀਂ ਭੁੱਗਾ ਮਨਾਉਂਦੇ ਹਾਂ ਤੇ ਵੀ ਬਾਬੇ ਦਾ ਮੇਲਾ ਕਰਾਉਂਦੇ ਹਾਂ।
ਠੀਕ।
ਇਹ ਉਹ ਜਗ੍ਹਾ।
ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਅਸਲਾਮ ਜੀ।
ਕੀ ਹਾਲ ਚਾਲ ਹੈ ਜੀ?
ਅੱਲਾ ਦੀਆਂ ਰਹਿਮਤਾਂ ਜੀ।
ਤਬੀਅਤਾਂ ਸਿਹਤਾਂ ਠੀਕ ਠਾਕ ਨੇ?
ਖੈਰ, ਅੱਲਾ ਦੀ ਰਹਿਮਤ।
ਸਹੀ। ਨਾਮ ਕੀ ਬਾਬਾ ਜੀ ਆਪਣਾ?
ਮੇਰਾ ਨਾਮ ਜੀ ਕਰੀਮ ਬਖਸ਼।
ਕਰੀਮ ਬਖਸ਼। ਤੇ ਵਾਲਦ ਸਾਹਿਬ ਦਾ?
ਗੁਲਾਮ ਰਸੂਲ।
ਠੀਕ। ਤੇ ਦਾਦਾ ਜੀ ਦਾ?
ਉਹਨਾਂ ਦਾ ਨਾਂ ਨਹੀਂ ਯਾਦ।
ਠੀਕ। ਅੱਛਾ ਬਾਬਾ ਜੀ, 1947 ਦੀ ਵੰਡ ਤੋਂ ਪਹਿਲਾਂ ਪੁਰਾਣੇ ਤੁਸੀਂ ਇੱਥੇ ਸੇਖਮ ਦੇ ਰਹਿਣ ਵਾਲੇ ਜੀ?
ਬਿਲਕੁਲ, ਜੱਦੀ ਪੁਸ਼ਤੀ ਅਸੀਂ ਸੇਖਮ ਦੇ ਰਹਿਣ ਵਾਲੇ।
ਠੀਕ। ਤੇ ਬਾਬਾ ਜੀ, ਕਿਹੜੇ ਕਿਹੜੇ ਧਰਮ ਦੇ ਲੋਕ ਸੀ ਆਪਣੇ ਇਸ ਪਿੰਡ ਦੇ ਵਿੱਚ?
ਇਸ ਪਿੰਡ ਜੀ ਇਹ ਸੇਖਮ ਵੱਜਦੇ ਨੇ ਬਾਲ ਸਿੰਘ ਦੇ।
ਅੱਛਾ।
ਤੇ ਉਹਦੀ ਹੀ ਔਲਾਦ ਏ।
ٹھیک، ਮਤਲਬ ਸਾਰਾ ਪਿੰਡ ਦੇ ਵਿੱਚ ਮਤਲਬ ਸਿੱਖਾਂ ਦਾ ਹੀ ਸੀ ਸਾਰਾ, ਸਰਦਾਰਾਂ ਦਾ?
ਹਾਂ, ਇਹ ਪਿੰਡ ਪਹਿਲੇ ਸਿੱਖਾਂ ਦਾ ਸੀ। ਦੋ ਭਰਾ ਸਨ, ਇੱਕ ਮੁਸਲਮਾਨ ਹੋ ਗਿਆ, ਇੱਕ ਸਿੱਖ ਰਿਹਾ।
ਠੀਕ।
ਅੱਧੇ ਮੁਸਲਮਾਨ ਸਨ, ਅੱਧੇ ਸਿੱਖ ਸਨ। ਅੱਧੇ 'ਚ ਮਾਲਕ ਸਿੱਖ ਸਨ, ਅੱਧੇ 'ਚ ਮਾਲਕ ਮੁਸਲਮਾਨ ਸਨ। ਦਾਦੇ ਇੱਕ ਦੀ ਔਲਾਦ ਸੀ, ਉੱਧਰ ਉੱਧਰੀ ਵਿਆਹਾਂ ਸ਼ਾਦੀਆਂ ਤੇ ਖੁਸ਼ੀ ਗਮੀ ਤੇ ਬਿਲਕੁਲ ਇਹ ਮਾਲੂਮ ਕੋਈ ਨਹੀਂ ਸੀ ਕਰਦੇ ਵੀ ਇਹ ਮੁਸਲਮਾਨ ਹੈ ਜਾਂ ਸਿੱਖ ਹੈ, ਯਾਰ ਪਰਹੇਜ਼ ਕਰੋ ਨਾ। ਇਹ ਕੋਈ ਪਰਹੇਜ਼ ਨਹੀਂ ਸੀ ਸਾਡੀ ਬਰਾਦਰੀ 'ਚ।
ਠੀਕ, ਸਹੀ। ਤੇ ਇਹ ਮਤਲਬ ਕਿ ਬਾਬਾ ਜੀ, ਇੱਕ ਹੀ ਦਾਦੇ ਦੀ ਔਲਾਦ ਅੱਗੋਂ ਮਤਲਬ ਕਿ ਅੱਧੇ ਸਰਦਾਰ ਤੇ ਅੱਧੇ ਮੁਸਲਮਾਨ।
ਹਾਂ, ਅੱਧੇ ਮੁਸਲਮਾਨ ਸਨ, ਅੱਧੇ ਸਰਦਾਰ ਸਨ।
ਸਹੀ। ਤੇ ਬਾਕੀ ਪਿੰਡ ਇਹ ਕੱਚਾ ਸੀ ਬਾਬਾ ਜੀ ਕਿ ਪੱਕਾ ਸੀ ਸਾਰਾ?
ਪਹਿਲਾਂ ਕੱਚਾ ਸੀ ਤੇ ਫਿਰ ਇਹ ਪੱਕਾ ਪਿੰਡ। ਫਿਰ ਵਿੱਚ ਜਿਹੜੇ ਸਰਦਾਰ ਪੁੱਜਦੇ ਸਨ ਜਾਂ ਜਿਹੜੇ ਵਿੱਚ ਜੱਟ ਪੁੱਜਦੇ ਸਨ, ਉਹਨਾਂ ਪੱਕੇ ਬਣਾ ਲਏ। ਕਈਆਂ ਦੇ ਵਿੱਚ ਕੱਚੇ ਵੀ ਸਨ।
ਠੀਕ। ਤੇ ਇਹ ਪੱਤੀਆਂ ਕਿੰਨੀਆਂ ਸੀ ਬਾਬਾ ਜੀ ਆਪਣੇ ਪਿੰਡ ਦੀਆਂ?
ਇਹ ਸਾਡੇ ਪਿੰਡ ਦੀਆਂ ਚਾਰ ਪੱਤੀਆਂ ਸਨ।
ਚਾਰ ਪੱਤੀਆਂ।
ਜੀ।
ਤੇ ਇਹ ਕਿੰਦੀ ਕਿੰਦੀ ਪੱਤੀ ਸੀ, ਕੋਈ ਯਾਦ ਹੋਏ ਤੁਹਾਨੂੰ?
ਇੱਕ ਪੱਤੀ ਨੋਕ ਸਿੰਘ ਦੀ ਵੱਜਦੀ ਸੀ।
ਠੀਕ।
ਇੱਕ ਪੱਤੀ ਖੜਕ ਸਿੰਘ ਦੀ ਵੱਜਦੀ ਸੀ।
ਸਹੀ।
ਇੱਕ ਪੱਤੀ ਵੱਜਦੀ ਸਾਡੇ ਲੰਬੜਾਂ ਦੀ, ਟਾਲਿਆਂਵਾਂ ਦੇ ਲੰਬੜਦਾਰ ਦੀ।
ਅੱਛਾ।
ਜੀ, ਇਸੇ ਤਰ੍ਹਾਂ ਪੱਤੀਆਂ ਹਨ, ਚਾਰ ਪੱਤੀਆਂ ਨੇ, ਮਤਲਬ ਅੱਡੋ ਅੱਡ, ਮਤਲਬ ਜਿਵੇਂ ਬੰਦੇ ਦਾ ਉਵੇਂ ਦਾ ਉਵੇਂ ਉਵੇਂ ਦਾ ਨਾਂ, ਫਲਾਣਾ ਫਲਾਣੇ ਦਾ ਯਾਰ, ਉਹ ਪੱਤੀ ਵੱਖਰੀ ਹੈ।
ਸਹੀ।
ਇਸ ਤਰ੍ਹਾਂ ਜਿਵੇਂ ਜਿਵੇਂ ਔਲਾਦ ਵੱਧਦੀ ਗਈ, ਪੱਤੀਆਂ ਵੱਧਦੀਆਂ ਗਈਆਂ ਨੇ ਤੇ ਅੱਡੋ ਅੱਡ ਪੱਤੀਆਂ ਦੇ ਨਾਂ ਟਿਕਦੇ ਗਏ।
ਠੀਕ। ਇਹ ਬਾਬਾ ਜੀ, ਇਹ ਆਪਣੇ ਪਿੰਡ ਦੇ ਵਿੱਚ ਮਸੀਤਾਂ ਹੈਗੀਆਂ ਸੀ ਪਹਿਲੇ, ਕਿੰਨੀਆਂ ਕੁ ਮਸੀਤਾਂ ਸੀ?
ਪਹਿਲੇ ਇੱਕ ਮਸੀਤ ਸੀ।
ਕੱਚੀ ਕਿ ਪੱਕੀ?
ਪੱਕੀ ਸੀ, ਮਸੀਤ ਪੱਕੀ ਸੀ।
ਠੀਕ। ਤੇ ਗੁਰਦੁਆਰਾ ਵੀ ਬਣਿਆ ਸੀ ਬਾਬਾ ਜੀ ਕੋਈ?
ਗੁਰਦੁਆਰਾ ਵੀ ਸੀ ਬਣਿਆ ਸੀ, ਉਹ ਵੀ ਪੱਕਾ ਸੀ।
ਉਹ ਵੀ ਪੱਕਾ ਸੀ?
ਉਹ ਵੀ ਪੱਕਾ।
ਇੱਕ ਹੀ ਮਸੀਤ ਤੇ ਇੱਕ ਹੀ ਗੁਰਦੁਆਰਾ?
ਗੁਰਦੁਆਰੇ ਦੋ ਸਨ।
ਅੱਛਾ।
ਇੱਕ ਕੱਚਾ ਸੀ, ਇੱਕ ਪੱਕਾ ਸੀ।
ਇੱਕ ਪੱਕਾ ਸੀ।
ਹਾਂਜੀ।
ਠੀਕ।
ਇੱਕ ਚੜ੍ਹਦੇ ਪਾਸੇ ਸੀ, ਇੱਕ ਉਹ ਪਿੰਡੋਂ ਪਹਾੜ ਵਾਲੀ ਲਾਂਢੇ ਗੁੱਠ ਦੇ ਉੱਤੇ ਸੀ। ਹੁਣ ਉਹ ਬੱਚੀਆਂ ਦਾ ਸਕੂਲ ਬਣਿਆ ਹੈ।
ਠੀਕ, ਉੱਥੇ ਹੀ?
ਹਾਂਜੀ।
ਸਹੀ ਸਹੀ। ਮਤਲਬ ਗੁਰਦੁਆਰੇ ਦੀ ਜਗ੍ਹਾ ਤੇ ਸਕੂਲ ਬਣ ਗਿਆ।
ਸਕੂਲ ਬੱਚੀਆਂ ਦਾ ਬਣ ਗਿਆ।
ਸਹੀ। ਤੇ ਇਹ ਬਾਬਾ ਜੀ, ਕੋਈ ਪਿੰਡ 'ਚ ਮੇਲਾ ਲੱਗਦਾ ਪੁਰਾਣਾ ਜਿਹੜਾ ਵੰਡ ਵੇਲੇ ਤੋਂ ਵੀ ਪਹਿਲਾਂ ਤਾਂ ਸਾਰੇ ਰਲ ਕੇ ਮਨਾਉਂਦੇ ਹੋਣ?
ਬਿਲਕੁਲ ਜੀ, ਮੰਗਦਾ ਸੀ।
ਕਿਹਦਾ ਲੱਗਦਾ ਸੀ ਜੀ?
ਉਹ ਆਪਣਾ ਇੱਥੇ ਬਾਬਾ ਗੁੱਲ ਸ਼ਾਹ ਦਰਬਾਰ ਹੈ। ਉਹਦੇ ਉੱਤੇ ਲੋਹੀ, ਸਿੱਖ ਤੇ ਹਿੰਦੂ ਲੋਕ ਜਿਹੜੇ ਸਨ ਖੱਤਰੀ, ਉਹ ਲੋਹੀ ਮਨਾਉਂਦੇ ਹੁੰਦੇ ਸਨ।
ਲੋਹੜੀ।
ਆ ਲੋਹੜੀ।
ਹਾਂਜੀ।
ਅਗਲੇ ਦਿਨ ਜਿਹੜੇ ਜੱਟ ਸਨ ਜਾਂ ਮੁਸਲਮਾਨ ਕੰਮੀ ਵੀ ਸਨ, ਉਹਨਾਂ ਫਿਰ ਆਖਣਾ ਹੁਣ ਜੀ ਭੁੱਗਾ ਆ ਗਿਆ, ਨਾਲ ਬਾਬੇ ਗੁੱਲ ਸੈਨ ਦਾ ਮੇਲਾ ਆ ਗਿਆ।
ਠੀਕ।
ਨਾਲੇ ਉਹ ਮੇਲਾ ਹੋ ਜਾਣਾ ਬਾਬੇ ਗੁੱਲ ਸੈਨ ਦਾ।
ਅੱਛਾ।
ਤੇ ਨਾਲੇ ਆਖਣਾ ਜੀ ਉਹ ਲੋਹੀ ਤੇ ਇਹ ਭੁੱਗਾ ਹੈ ਸਾਡਾ ਮੁਸਲਮਾਨਾਂ ਦਾ।
ਲੋਹੜੀ। ਮਤਲਬ ਅੱਗੇ ਪਿੱਛੇ ਮਨਾਉਂਦੇ ਮਨਾਉਂਦੇ ਦੋਵੇਂ ਧਰਮ ਸੀ।
ਦੋਵੇਂ ਘਰ ਇੱਕ ਦੂਜੇ ਤੇ ਗਿਲਾ ਨਹੀਂ, ਸ਼ੱਕ ਨਹੀਂ।
ਠੀਕ।
ਲੋਹੀ ਤੇ ਇਹਨਾਂ ਵੀ ਜਾਣਾ, ਮੁਸਲਮਾਨਾਂ ਵੀ ਜਾਣਾ, ਆਖਣਾ ਸਾਡੇ ਆਪਣੇ ਹੀ ਨੇ। ਇਹਨਾਂ ਵੀ ਲੋਹੀ ਮੰਗਣੀ ਘਰਾਂ ਚੋਂ।
ਫੁੱਲੇ ਨੂੰ ਮਕਈ ਬਣਾ ਕੇ ਤੇ ਉਹ ਵਿੱਚ ਗੁੜ ਕਾੜ੍ਹ ਕੇ ਤੇ ਉਹ ਵਿੱਚ ਫੁੱਲੇ ਪਾ ਦੇਣੇ ਤੇ ਉਹ ਪਿੰਨੇ ਐਡੀ ਐਡੀਆਂ ਪਿੰਨੀਆਂ ਬਣਾਉਣੀਆਂ।
ਸਹੀ। ਇਹ ਤੇ ਬਾਬਾ ਜੀ, ਵੰਡ ਤੋਂ ਪਹਿਲਾਂ ਸਕੂਲ ਨਹੀਂ ਸੀ ਹੈਗਾ ਪਿੰਡ 'ਚ?
ਬੱਚਿਆਂ ਦਾ ਨਹੀਂ, ਜੋਈਆਂ ਵਾਲੇ ਸੀ।
ਜੋਈਆਂ ਵਾਲੇ ਸੀ।
ਆ ਜੋਈਆਂ ਵਾਲਾ ਨਾਲ ਸਾਡੇ ਪਿੰਡ ਪੀਰ ਨੂਰ ਸ਼ਾਹ ਦਾ ਦਰਬਾਰ, ਸਰਕਾਰ ਬੜੇ ਮਸ਼ਹੂਰ ਨੇ ਨੂਰ ਸ਼ਾਹ ਸੈਯਦ ਬਾਦਸ਼ਾਹ।
ਤੇ ਬਾਬਾ ਜੀ, ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਆਪਾਂ ਨੂੰ?
ਨਾਲ ਜੀ ਜੋਈਆਂ ਵਾਲਾ ਇੱਕ, ਪਿੰਡੀ ਮਾਛੀਆਂ ਦੀ ਦੋ, ਖੰਨਾ ਰੰਗੜਾਂ ਦਾ, ਪਰਾਂ ਮੰਡਾਲਾ, ਕਸ਼ਾਲਪੁਰਾ, ਕਾਠੀਆਂ ਵਾਲਾ, ਦੌਕੇ, ਹਾਂਜੀ, ਉੱਧਰੋਂ ਫਿਰ ਪਾਰ ਡਿਉੜੀ ਵਾਲਾ, ਮੌਜੋਕੇ, ਲੱਡੇ ਕੇ, ਵੱਡੀਆਂ ਮਲੀਆਂ, ਖੈਰੋਪੁਰ ਮਲੀਆਂ, ਮੌਜੋਕੀਆਂ ਮਲੀਆਂ।
ਸਹੀ। ਬਾਬਾ ਜੀ, ਇਹ ਵੀ ਸਾਰੀਆਂ ਰਲੀਆਂ ਸੀ ਕਿ ਸਿੱਖਾਂ ਸਰਦਾਰਾਂ ਦੀਆਂ ਜਾਂ ਮੁਸਲਮਾਨਾਂ ਦੇ ਅਲੱਗ ਅਲੱਗ ਪਿੰਡ ਸੀ ਇਹ?
ਨਹੀਂ ਜੀ, ਰਲਵੇਂ ਸਨ ਸਾਰੇ।
ਸਾਰੇ ਪਿੰਡ ਰਲਵੇਂ?
ਸਾਰੇ ਪਿੰਡ ਰਲਵੇਂ।
ਠੀਕ।
ਪਰ ਇਹ ਗੱਲ ਨਹੀਂ ਸੀ ਨਾ ਜਿਹੜੀ ਆ ਹੁਣ ਏ ਨਾ, ਇਹ ਗੱਲ ਨਹੀਂ ਸੀ ਉਦੋਂ। ਉਦੋਂ ਬੰਦਿਆਂ ਦੇ ਸਲੂਕ ਤੇ ਬੰਦਿਆਂ ਦੇ ਮੁਹੱਬਤਾਂ ਹੁੰਦੀਆਂ ਸਨ, ਜੀ ਥੋੜ੍ਹੇ ਹੁੰਦੇ ਸਨ ਤੇ ਮੁਹੱਬਤ ਹੁੰਦੀ ਸੀ।
ਸਹੀ।
ਹੁਣ ਤੇ ਮੁਹੱਬਤ, ਮੋਹ ਮੁਹੱਬਤ ਬੰਦਿਆਂ 'ਚ ਰਹਿ ਹੀ ਕੋਈ ਨਹੀਂ ਗਈ।
ਰਹਿ ਨਹੀਂ ਗਈ, ਬਿਲਕੁਲ।
ਕੋਈ ਨਹੀਂ ਰਹਿ ਗਈ। ਅੱਗੇ ਬੰਦਿਆਂ ਦੇ ਬੰਦੇ ਖੁਸ਼ ਹੁੰਦੇ ਸਨ।
ਮਿਲ ਕੇ ਵੀ ਖੁਸ਼ ਹੁੰਦੇ ਸੀ, ਵੇਖ ਕੇ ਖੁਸ਼ ਹੁੰਦੇ ਸੀ।
ਵੇਖ ਕੇ ਖੁਸ਼ ਹੋਣਾ, ਲੈ ਵੀ ਫਲਾਣਾ, ਕਿਸੇ ਦੇ ਧੀ ਪੁੱਤਰ ਜਵਾਨ ਹੋਣਾ ਤੇ ਵੇਖ ਕੇ ਖੁਸ਼ ਹੋਣਾ, ਲੈ ਵੀ ਫਲਾਣੇ ਦਾ ਪੁੱਤਰ ਬੜਾ ਸੋਹਣਾ ਜਵਾਨ ਹੈ ਭਾਈ।
ਬਾਬਾ ਜੀ, ਜਿਹੜੇ ਮੁਸਲਮਾਨ ਘਰ ਸੀ, ਜੀ। ਉਹ ਤੇ ਫਿਰ ਤੁਹਾਨੂੰ ਪਤਾ ਇੰਨੀਆਂ ਜ਼ਮੀਨਾਂ ਦੇ ਮਤਲਬ ਮਾਲਕ ਨਹੀਂ ਸੀ ਹੈਗੇ, ਤੇ ਜਦੋਂ ਮਤਲਬ ਰਮਜ਼ਾਨ ਸ਼ਰੀਫ ਆਂਦਾ ਸੀ, ਉਦੋਂ ਵੀ ਕੋਈ ਇਮਦਾਦ ਕਰਦੇ ਸੀ ਸਰਦਾਰ ਵੀ ਇਹ ਮਾੜੇ ਘਰ ਨੇ ਯਾਰ, ਇਹਨਾਂ ਦੇ ਰੋਜ਼ੇ ਆ ਗਏ ਨੇ?
ਬਿਲਕੁਲ ਕਰਦੇ ਸਨ। ਫਿਰ ਇਹ ਵੀ ਰੋਜ਼ੇ ਆ ਗਏ, ਫਿਰ ਮਾੜਿਆਂ ਨੂੰ ਉਹਨਾਂ ਮੱਝਾਂ ਦੇਣੀਆਂ ਵੀ ਆਹ ਲਓ ਰੋਜ਼ੇ ਰੱਖਿਆ ਜੇ ਤੇ ਆਹ ਮੱਝ ਲੈ ਜਾਓ, ਆਹ ਸਾਡੇ ਘਰੋਂ ਕਣਕ ਲੈ ਜਾਓ ਜਾਂ ਚੌਲ ਲੈ ਜਾਓ, ਜਾਂ ਕਿਸੇ ਰੋਜ਼ੇ ਰੱਖਣੇ ਜੇ, ਰੋਜ਼ੇ ਜੇ ਸੁਣਿਆ ਨਾ ਰੋਜ਼ੇ ਨਹੀਂ ਰੱਖੇ ਤੇ ਤੁਹਾਨੂੰ ਫੜ ਲੈਣਾ ਜੇ।
ਅੱਛਾ, ਐਲਾਨ ਕਰ ਦੇਣਾ।
ਐਲਾਨ ਕਰ ਦੇਣਾ, ਜਿਹਦੇ ਕੋਲ ਨਹੀਂ ਕੋਈ ਸ਼ੈ, ਸਰਦਾਰ ਨੋਕ ਸਿੰਘ ਸੀ, ਲੰਬੜਦਾਰ ਸੀ ਪਿੰਡ ਦਾ, ਉਹਦਾ ਚਾਚਾ, ਉਹਨੇ ਐਲਾਨ ਕਰ ਦੇਣਾ, ਚੌਕੀਦਾਰ ਨੂੰ ਦੇਣਾ, ਉਹਨੂੰ ਆਖਣਾ ਪੀਪਾ ਖੜਕਾ ਕੇ ਪਿੰਡ 'ਚ ਜਿੱਥੇ ਮੁਸਲਮਾਨਾਂ ਦੇ ਘਰਾਂ ਦੇ ਅੱਗੇ ਐਲਾਨ ਕਰਕੇ ਆ ਵੀ ਸਰਦਾਰ ਹੋਰੀਂ ਆਂਹਦੇ ਨੇ ਰੋਜ਼ੇ ਜਿਸ ਰੱਖਣੇ ਮੱਝ ਲੈ ਜਾਏ, ਮੇਰੇ ਘਰੋਂ ਦਾਣੇ ਲੈ ਜਾਏ, ਚੌਲ ਲੈ ਜਾਏ, ਜਿਹੜੀ ਸ਼ੈ ਦੀ ਜ਼ਰੂਰਤ ਹੈ ਮੈਨੂੰ ਦੱਸੇ, ਲੈ ਜਾਏ, ਤੇ ਰੋਜ਼ੇ ਰੱਖੇ।
ਸਹੀ। ਵੀ ਰਾਸ਼ਨ ਰੂਸ਼ਨ ਹਰ ਚੀਜ਼ ਨੂੰ ਜੋ ਲੋੜ ਹੈ ਲਵੇ, ਪਰ ਰੋਜ਼ੇ ਜ਼ਰੂਰ ਰੱਖੋ।
ਰੋਜ਼ੇ ਰੱਖੇ।
ਸਹੀ।
ਤੇ ਉਹ ਆਪ ਵੀ, ਅਸੀਂ ਰੋਜ਼ੇ ਆਹਨੇ ਆਂ, ਉਹ ਵਿਰਤ ਆਂਹਦੇ ਹੁੰਦੇ ਸਨ।
ਅੱਛਾ।
ਵੀ ਅਸਾਂ ਵੀ ਭਾਈ ਵਿਰਤ ਰੱਖਿਆ ਹੈ।
ਅੱਛਾ, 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 ਠੀਕ।
ਅਸੀਂ ਮੁਸਲਮਾਨ ਰੋਜ਼ੇ ਆਹਨੇ ਆਂ। ਹਾਂਜੀ। ਉਹ ਵਿਰਤ ਆਂਹਦੇ ਨੇ ਵੀ ਅਸਾਂ ਵੀ ਵਿਰਤ ਰੱਖਿਆ ਹੈ।
ਠੀਕ।
ਜਿਸ ਵੇਲੇ ਅਜ਼ਾਨ ਹੋਣੀ, ਉਸ ਵੇਲੇ ਵਿਰਤ ਖੋਲ੍ਹਣਾ, ਜਿਸ ਵੇਲੇ ਅਜ਼ਾਨ ਤੋਂ ਪਹਿਲਾਂ ਜਿਹੜਾ ਖਾ ਲੈਣਾ, ਖਾ ਲੈਣਾ, ਬਾਅਦ ਵਿੱਚ ਨਹੀਂ ਆਖਣਾ ਨਾ ਵੀ ਵਿਰਤ ਮੇਰਾ।
ਠੀਕ।
ਅਜ਼ਾਨ ਸ਼ਾਮ ਦੀ ਮਿਲਣੀ ਤੇ ਮੁਸਲਮਾਨਾਂ ਵੀ ਰੋਜ਼ੇ ਖੋਲ੍ਹਣੇ ਨੇ, ਨਾਲ ਉਹਨਾਂ ਵੀ ਖੋਲ੍ਹ ਲੈਣੇ।
ਸਹੀ।
ਸਾਡੇ ਤੇ ਦਿਨ ਲੰਘੇ ਨੇ ਇਸੇ ਤਰ੍ਹਾਂ ਸਾਡੀ ਬਰਾਦਰੀ ਦੇ ਸਲੂਕ ਨਾਲ।
ਤੇ ਇਹ ਬਾਬਾ ਜੀ, ਸਿੱਖ ਤੇ ਮੁਸਲਮਾਨ ਕਿ ਹਿੰਦੂ ਵੀ ਰਹਿੰਦੇ ਰਹੇ ਆਪਣੇ ਪਿੰਡ 'ਚ?
ਹਿੰਦੂ ਵੀ ਰਹਿੰਦੇ ਸਨ।
ਉਹਨਾਂ ਦੇ ਕਿੰਨੇ ਕੁ ਘਰ ਸੀ ਇੱਥੇ?
ਉਹਨਾਂ ਦੇ ਘਰ ਵੀ ਵਾਹਵਾ ਸੀ।
ਅੱਛਾ, ਉਹਨਾਂ ਚੋਂ ਕਿਸੇ ਦਾ ਤੁਹਾਨੂੰ ਨਾਮ ਯਾਦ ਹੋਏ?
ਪਰਸਰਾਮ ਇੱਕ ਖੱਤਰੀ ਸੁਣਦੇ ਰਹੇ ਆਂ।
ਅੱਛਾ।
ਉਹ ਬਹੁਤ ਅੱਛਾ ਬੰਦਾ ਸੀ। ਤੇ ਉਹ ਬੰਦਿਆਂ, ਅਸੀਂ ਨਿੱਕੇ ਨਿੱਕੇ ਹੋਂਦੇ ਸਾਂ ਉਦੋਂ, ਜਾਣਾ ਨਾ ਹੱਟੀ ਤੇ ਲੈਣ, "ਓਏ ਕਿਹਦੇ ਪੁੱਤਰ ਹੋ?" "ਫਲਾਣੇ ਸਰਦਾਰ ਦੇ।" "ਹਲਾ ਚਲੋ ਫਿਰ ਮੇਰੇ ਭਤਰੀਜੇ, ਉੱਥੋਂ ਭਰ ਲਵੋ ਮੁੱਠ।"
ਅੱਛਾ।
ਐਡਾ ਬੰਦਾ ਸੀ, ਬੜਾ ਵੱਡਾ ਆਦਮੀ ਸੀ, ਸ਼ਾਹੂਕਾਰਾ ਉਹਦਾ ਗੁਜਰਾਂਵਾਲੇ ਤੱਕ ਸ਼ਾਹੂਕਾਰਾ ਉਹਦਾ ਚੱਲਦਾ ਹੁੰਦਾ ਸੀ। ਸਹੀ। ਐਡਾ ਅਮੀਰ ਬੰਦਾ ਸੀ।
ਠੀਕ। ਸਹੀ। ਤੇ ਆਪਣਾ ਕਿਹੜੀ ਮਤਲਬ ਬਰਾਦਰੀ ਨਾਲ ਤਾਅਲੁਕ ਵੀਰ ਜੀ, ਬਾਬਾ ਜੀ?
ਸਾਡੀ ਜਿੰਨੀ ਬਰਾਦਰੀ ਇੱਥੇ ਸਾਰੇ ਸੇਖੂ ਜੱਟ ਸਨ ਸਾਰੇ। ਠੀਕ। ਇੱਕ ਦਾਦੇ ਦੀ ਔਲਾਦ ਸਨ, ਦੋ ਭਰਾ ਸਨ ਵੱਡੇ ਦੇ। ਇੱਕ ਭਰਾ ਮੁਸਲਮਾਨ ਹੋ ਗਿਆ, ਉਹਦੀ ਬਰਾਦਰੀ ਹੋ ਗਏ ਇਹ ਜੱਟ ਜਿਹੜੇ ਸਨ। ਇੱਕ ਭਰਾ ਜਿਹੜਾ ਨਹੀਂ ਸੀ ਹੋਇਆ, ਉਹਦੀ ਸਨ ਸਿੱਖ ਬਰਾਦਰੀ।
ਸੇਖਮ।
ਸੇਖਮ। ਸਾਡਾ ਪਿੰਡ ਵੀ ਜਾਤ ਦੇ ਨਾਂ ਤੇ ਪਿਆ ਹੈ।
ਠੀਕ, ਵੀ ਇਹ ਸਿੱਖ ਸਰਦਾਰਾਂ ਦੇ ਨਾਮ ਤੇ, ਸੇਖਮ ਜ਼ਾਤ ਤੇ ਹੀ ਇਹ ਸੇਖਮ ਪਿੰਡ ਵਸਿਆ।
ਜੀ ਆਏ ਹੋਏ ਸੀ, ਇਸੇ ਜਾਤ ਤੇ ਪਿੰਡ ਸੇਖਮ ਪਿਆ ਹੈ। ਸੇਖੂ ਜ਼ਾਤ ਹੈ ਸਾਡੀ।
ਠੀਕ।
ਤੇ ਸੇਖਮ ਹੀ ਵੱਜਦੇ ਨੇ, ਸੇਖਮ ਬਾਲ ਸਿੰਘ ਦੇ।
ਠੀਕ। ਇਹ ਮਤਲਬ ਤੁਹਾਡੇ ਵੱਡੇ ਹੀ ਬਾਬਾ ਜੀ ਮਤਲਬ ਮੁਸਲਮਾਨ ਹੋ ਗਏ, ਵੰਡ ਤੋਂ ਪਹਿਲਾਂ ਇੱਥੇ ਮੁਸਲਮਾਨ ਸੀ?
ਹਾਂਜੀ, ਹਾਂਜੀ।
ਠੀਕ। ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਉਹ ਸਿੱਖ ਸਰਦਾਰਾਂ ਦੇ ਨਾਲ, ਮਤਲਬ ਜਿਹੜੀ ਸੇਖਮ ਜ਼ਾਤ ਹੈ, ਜੀ। ਉਹੀ ਜੱਟਾਂ ਸਰਦਾਰਾਂ ਦੀ ਸੀ ਤੇ ਉਹੀ ਮੁਸਲਮਾਨਾਂ ਦੀ ਸੀ?
ਉਹ ਮੁਸਲਮਾਨਾਂ ਦੀ ਸੀ।
ਸਹੀ।
ਤੇ ਉਹਨਾਂ ਰਿਸ਼ਤੇਦਾਰਾਂ ਤੇ ਖੁਸ਼ੀ ਗਮੀ ਤੇ ਜਾਂਦੇ ਸਾਂ ਉਧਰ ਉਧਰ ਨਾਲ, ਮੁਸਲਮਾਨਾਂ ਦੇ ਕੋਈ ਹੋ ਗਿਆ ਵਾਧਾ ਘਾਟਾ ਤੇ ਸਿੱਖਾਂ ਨਾਲ ਜਾਣਾ।
ਅੱਛਾ।
ਸਿੱਖਾਂ ਦੇ ਨਾਲ ਹੋ ਗਿਆ ਕੋਈ ਵਾਧਾ ਘਾਟਾ ਰਿਸ਼ਤੇਦਾਰਾਂ ਤੇ ਮੁਸਲਮਾਨਾਂ ਨਾਲ ਜਾਣਾ।
ਸਹੀ।
ਇੰਨਾ ਸਲੂਕ ਸੀ ਸਾਡੇ ਆਪਣੇ ਪਿੰਡ ਦਾ, ਨਾਮ ਦਾ ਸਾਨੂੰ ਨਹੀਂ ਪਤਾ ਬਲ ਲੋਕ ਕਿਵੇਂ ਵਸਦੇ ਸਨ ਜਾਂ ਕੀ
ਬਿਲਕੁਲ, ਬਿਲਕੁਲ, ਆਪਣੇ ਪਿੰਡ ਦੀ ਜ਼ਾਹਰੀ ਗੱਲ ਹੈ, ਜਿੱਥੇ ਤੁਸੀਂ ਜੰਮੇ ਜੇ, ਵੱਡੇ ਹੋਏ, ਇੱਥੋਂ ਦੇ ਪਤਾ ਹੁੰਦਾ ਨਾ ਫਿਰ।
ਅਸੀਂ ਤੇ ਉਹ ਗੱਲ ਕਰਨੇ ਆਂ ਜਿਹੜੀ ਆਪਣੀ ਅੱਖੀਂ ਵੇਖੀ। ਪਹਿਲਾ ਨਾਂ ਮੇਰਾ ਗੁਰਮੁਖ ਸਿੰਘ ਸੀ।
ਅੱਛਾ।
ਪਹਿਲਾ ਨਾਂ ਜਦੋਂ ਅਸੀਂ ਮੁਸਲਮਾਨ ਹੋਏ ਨਾ, ਉਦੋਂ ਮੇਰਾ ਨਾਂ ਗੁਰਮੁਖ ਸਿੰਘ ਸੀ।
ਅੱਛਾ, ਅੱਛਾ, ਮਤਲਬ ਕਿ ਬਾਬਾ ਜੀ ਵੰਡ ਤੋਂ ਪਹਿਲਾਂ ਤੁਸੀਂ ਸਰਦਾਰ ਹੀ ਸੀ?
ਪਹਿਲਾਂ ਸਰਦਾਰ ਸੀ।
ਅੱਛਾ, ਸਰਦਾਰ ਫੈਮਿਲੀ ਸੀ ਮਤਲਬ ਕਿ।
ਹਾਂਜੀ।
ਠੀਕ, ਠੀਕ।
ਸਾਡੇ ਵਾਲਦ ਸਾਹਿਬ ਦਾ ਨਾਂ ਸੀ ਉਦੋਂ ਪਿਆਰਾ ਸਿੰਘ।
ਅੱਛਾ।
تے ਫੇਰ ਨਾਂ ਜਿਸ ਵੇਲੇ ਅਸੀਂ ਮੁਸਲਮਾਨ ਹੋ ਗਏ ਹਾਂ, ਫੇਰ ਸਾਡੇ ਵਾਲਦ ਸਾਹਿਬ ਦਾ ਨਾਂ ਸੀ ਗੁਲਾਮ ਰਸੂਲ।
ٹھیک۔
ਹਾਂਜੀ, ਅਜੇ ਵੀ ਕੋਈ ਗੱਲ ਹੋਵੇ ਤੇ ਨਾ, ਜਿੰਨੀ ਵੀ ਮੇਰੀ ਬਰਾਦਰੀ ਹੁਣ ਇੱਥੇ ਹੈ ਜੱਟ, ਕੋਈ ਗੱਲ ਹੋਵੇ ਤੇ ਕਿਤੇ ਬੈਠੇ ਹੋਈਏ ਨਾ, ਤੇ ਜਿਹੜੇ ਕੋਈ ਗੱਲ ਖਰਬੀ ਕਹਿਣਾ, ਜੇ ਮੈਂ ਕੂਨਾ ਨਾ, ਤੇ ਜਿਹੜੇ ਵਿੱਚ ਮੇਰੇ ਹਾਣੀ ਬੈਠੇ ਹੁੰਦੇ ਨੇ, ਉਹ ਜਾਂ ਮੇਰੇ ਤੋਂ ਕੋਈ ਸਾਲ ਛੋਟੇ, 2-4 ਸਾਲ ਜਿਹੜੇ ਛੋਟੇ ਨੇ, ਉਹਨਾਂ ਨੂੰ ਚੁੱਪ ਕਰੋ ਓਏ, ਸਰਦਾਰਾਂ ਵਾਲਾ ਤਾਂ ਆ ਗਿਆ ਜੀ, ਚੁੱਪ ਕਰ ਜਾਓ।
ਹਾਂਜੀ, ਸਹੀ।
ਜਿਹੜੀ ਗੱਲ ਆਂਹਦਾ ਜੇ ਬਾਬਾ, ਉਹ ਮੰਨੋ।
ਠੀਕ। ਤੇ ਬਾਬਾ ਜੀ, ਫਿਰ ਉੱਥੋਂ ਕਿੰਨੇ ਕੁ ਲੋਕ ਮਾਈਗ੍ਰੇਟ ਹੋ ਕੇ ਆਏ ਆਪਣੇ ਪਿੰਡ 'ਚ, ਕਿੰਨੇ ਕੁ ਘਰ?
ਇੱਥੇ ਜੀ ਹੁਣ ਕਮ ਸੇ ਕਮ ਨਹੀਂ ਤੇ 15-16 ਘਰ ਨੇ ਰਾਜਪੂਤਾਂ ਦੇ।
ਜਿਹੜੇ ਉੱਧਰੋਂ ਆਏ ਨੇ?
ਜਿਹੜੇ ਉੱਧਰੋਂ ਆਏ।
ਠੀਕ। ਤੇ ਇਹਨਾਂ ਦੇ ਬਾਬੇ ਤੁਸੀਂ ਸੁਣਿਆ ਹੀ ਹੋਣਾ ਫਿਰ, ਜ਼ਾਹਰੀ ਗੱਲ ਇੱਥੇ ਆ ਕੇ ਗੱਲਾਂ ਬਾਤਾਂ ਤੇ ਹੋ ਹੀ ਜਾਂਦੀਆਂ ਨਾ, ਇਕੱਠੇ ਵਸਦੇ ਪਏ ਆ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਇੱਥੋਂ, ਉੱਥੋਂ?
ਕੋਈ ਹੁਸ਼ਿਆਰਪੁਰ ਦੇ ਜੀ।
ਹੁਸ਼ਿਆਰਪੁਰ ਜ਼ਿਲ੍ਹਾ।
ਇਹ ਹੁਸ਼ਿਆਰਪੁਰ ਦੇ ਨੇ ਬਾਤ।
ਠੀਕ।
ਤੇ ਅੱਗੋਂ ਪਿੰਡ ਦੀ ਏਡੀ ਲੰਮੀ ਗੌਰ ਅਸਾਂ ਨਹੀਂ ਕਦੀ ਕੀਤੀ ਵੀ ਅਸਾਂ ਉੱਥੇ ਕਿਹੜਾ ਹੁਣ ਜਾ ਕੇ ਵੇਖਣਾ ਵੀ ਇਹਨਾਂ ਦਾ ਅਸਲ ਪਿੰਡ ਕਿਹੜਾ ਹੈ।
ਹਾਂ, ਬਿਲਕੁਲ।
ਕਿੱਥੋਂ ਕੋਈ ਦੱਸ ਦੇ।
ਬਸ ਉੱਜੜ ਗਏ, ਇੱਧਰੋਂ ਵਾਲੇ ਉੱਧਰ ਚਲੇ ਗਏ, ਉੱਧਰ ਵਾਲੇ ਇੱਧਰ ਆ ਗਏ ਬਸ।
ਇੱਧਰ ਆ ਗਏ। ਬਾਕੀ ਸਾਡੇ ਪਿੰਡ ਹੁਣ ਇਸ ਵੇਲੇ ਘੁਮਿਆਰ ਬਰਾਦਰੀ ਜ਼ਿਆਦੀ ਹੈ।
ਅੱਛਾ, ਉੱਧਰੋਂ ਆਏ ਹੋਏ ਕਿ ਇੱਥੋਂ ਦੇ ਹੀ?
ਉੱਧਰ ਦੇ।
ਠੀਕ।
ਉਹ ਜਦੋਂ ਭਲੇ ਜ਼ਮਾਨੇ, ਜਦੋਂ ਦੁਨੀਆ ਵਸਦੀ ਸੀ ਉੱਧਰੋਂ, ਉਦੋਂ ਇੱਥੇ ਆਉਂਦੇ ਹੁੰਦੇ ਸਨ ਮੁੰਜੀਆਂ ਢੋਣ।
ਸਹੀ।
ਉੱਧਰੋਂ ਖੋਤੇ ਲੈ ਆਉਣੇ ਤੇ ਇੱਥੇ ਆ ਕੇ ਮੁੰਜੀਆਂ ਸ਼ੇਖੂਪੁਰੇ ਸੱਟਣੀ, ਮੁਰੀਦਕੇ ਲਿਜਾਣੀ। ਉਹ ਇੱਥੇ ਕਮਾਈ ਕਰਕੇ ਜਾਂਦੇ ਹੁੰਦੇ ਸਨ। ਨਾਲੇ ਸਰਦਾਰਾਂ ਦੀ ਇੱਥੇ ਵਾਹੀ ਹੁੰਦੀ ਸੀ ਬੜੀ ਲੰਮੀ ਚੌੜੀ, ਜੱਟਾਂ ਦੀ ਵੀ।
ਠੀਕ।
ਤੇ ਉਹਨਾਂ ਇੱਥੇ 6-6 ਮਹੀਨੇ ਇੱਥੇ ਮੁੰਜੀਆਂ ਢੋਂਦਿਆਂ ਰਹਿਣਾ। ਅੱਸੂ ਆਉਣਾ ਤੇ ਉਹਨਾਂ ਆ ਜਾਣਾ ਖੋਤੇ ਲੈ ਕੇ ਇੱਧਰੋਂ ਅੰਮ੍ਰਿਤਸਰ ਵੱਲੋਂ। ਤੇ ਇੱਥੇ ਉਹਨਾਂ ਪੋਹ ਤੇ ਮਾਘ ਫੱਗਣ ਚੜ੍ਹੇ ਉਹਨਾਂ ਪਿੱਛਾਂ ਪਰਤ ਕੇ ਜਾਣਾ। ਉਹਨਾਂ ਲੋਕਾਂ ਨੇ ਇਹ ਪਿੰਡ ਸਾਰੇ ਵੇਖਿਆ ਸੀ। ਉਹ ਸਾਰੇ ਆਲਾ ਮੰਗਾਲਾ ਸਾਰਾ ਇਕੱਠਾ ਕਰਕੇ ਹੁਣ ਬਾਅਦ ਤੇ ਸਾਡੇ ਪਿੰਡ ਰਮਾਨੀ ਸਾਹਿਬ।
ਠੀਕ। ਉਹ ਆ ਕੇ ਫਿਰ ਇੱਥੇ।
ਹਾਂਜੀ, ਉਹ ਬਾਤ ਹੈ ਰਮਾਨੀ ਸਾਹਿਬ ਜਾ ਕੇ।
ਤੇ ਬਾਬਾ ਜੀ, ਖੂਹਾਂ ਦੀ ਕੋਈ ਨਿਸ਼ਾਨੀ ਅੱਜ ਵੀ ਮੌਜੂਦ ਹੈਗੀ, ਕੋਈ ਨਹੀਂ ਪਿੰਡ 'ਚ?
ਖੂਹਾਂ ਦੀਆਂ ਨਿਸ਼ਾਨੀਆਂ ਜੀ ਹੁਣ ਨਹੀਂ, ਕੋਈ ਨਹੀਂ ਰਹਿ ਗਈ।
ਇਹ ਕਿੰਨੇ ਕੁ ਖੂਹ ਸੀ ਬਾਬਾ ਜੀ ਆਪਣੇ ਪਿੰਡ ਦੇ ਆਲੇ ਦੁਆਲੇ?
ਪਿੰਡ ਦੇ ਆਲੇ ਦੁਆਲੇ ਜੀ ਮੈਂ ਤੁਹਾਨੂੰ ਗਿਣ ਕੇ ਦੱਸ ਦੇਣਾ।
ਹਾਂਜੀ।
ਜੰਡਾਂ ਵਾਲਾ, ਉਮਰ ਵਾਲੇ ਦੋ, ਨਿੱਕਾ ਉਮਰ ਵਾਲਾ, ਵੱਡਾ ਉਮਰ ਵਾਲਾ, ਅੱਗੋਂ ਲੁਹਾਰਾਂ ਦੀ ਖੂਹੀ, ਅੱਗੋਂ ਕੀਮਾਂ ਵਾਲਾ, ਅੱਗੋਂ ਖੂਹੀ, ਅੱਗੋਂ ਆਣੋ ਵਾਲਾ, ਅੱਗੋਂ ਚੀਮਿਆਂ ਵਾਲਾ, ਗਣੀ ਵਾਲਾ ਵੱਡਾ, ਗਣੀ ਵਾਲਾ ਨਿੱਕਾ। ਹਾਂਜੀ, ਇਹ ਤੇ ਸਨ ਉਹ ਪਾਸੇ ਦੇ ਤੇ ਸੂਬਿਓਂ ਪਾਰ।
ਸਹੀ।
ਹੁਣ ਅੱਗੋਂ ਆ ਗਿਆ ਜੇ ਬੁੱਢਾ ਖੂਹ, ਨਵਾਂ ਖੂਹ, ਨਿਹਾਲੇ ਵਾਲਾ ਖੂਹ, ਇਹ ਸਾਡਾ ਸੀ।
ਅੱਛਾ।
ਬੀਨਵਾਣਾ ਖੂਹ ਸਾਡੇ ਤਾਏ ਦਾ ਸੀ, ਖੜਕ ਸਿੰਘ ਦਾ।
ਠੀਕ।
ਅੱਛਾ ਜੀ, ਅੱਗੋਂ ਆ ਗਿਆ ਮੱਲੇ ਵਾਲਾ, ਲੱਲੇ ਵਾਲਾ। ਹਾਂਜੀ, ਇਹ ਦੋ ਖੂਹ ਸਨ। ਇਹ ਇੱਥੇ ਸੀ ਨੋਕ ਸਿੰਘ ਦਾ ਖੂਹ, ਖਰੋੜਾ ਖੂਹ। ਉੱਥੇ ਹੁਣ ਆਬਾਦੀ ਹੋ ਗਈ ਖਰੋੜੇ ਖੂਹ ਤੇ। ਹਾਂਜੀ, ਪਾਰ ਸੀ ਸਿਧਾਣੇ ਵਾਲਾ ਖੂਹ।
ਠੀਕ।
ਇੰਨੇ ਖੂਹ ਸਨ ਜੀ।
ਸਹੀ, ਆਲੇ ਆਲੇ।
ਇਹ ਪਿੰਡ ਦੇ।
ਸਹੀ। ਤੇ ਇਹ ਜਿਹੜੀ ਮਸੀਤ ਬਾਬਾ ਜੀ, ਉਹੀ ਜਗ੍ਹਾ ਤੇ ਪੱਕੀ ਮਸੀਤ ਬਣੀ?
ਉਸੇ ਜਗ੍ਹਾ ਤੇ ਮਸੀਤ ਤੇ ਬੜੀ ਖੁੱਲ੍ਹੀ ਜਿਹੀ ਜਗ੍ਹਾ ਬਣੀ ਮਸੀਤ।
ਠੀਕ। ਤੇ ਗੁਰਦੁਆਰੇ ਵਾਲੀ ਜਗ੍ਹਾ ਤੇ ਸਕੂਲ ਬਣ ਗਿਆ?
ਗੁਰਦੁਆਰੇ ਵਾਲੀ ਇੱਕ ਜਗ੍ਹਾ ਤੇ ਸਕੂਲ ਬਣ ਗਿਆ। ਜਿਹੜਾ ਕੱਚਾ ਗੁਰਦੁਆਰਾ ਸੀ, ਉਹ ਉੱਥੇ ਦੁਕਾਨ ਸੀ ਲੁਹਾਰਾਂ ਦੀ, ਉਹਨਾਂ ਵੇਚ ਦਿੱਤੀ ਹੈਗਾ, ਰਾਜਪੂਤਾਂ ਲੈ ਲਈ, ਉੱਥੇ ਉਹਨਾਂ ਮਕਾਨ ਬਣਾ ਲਿਆ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਪੁਰਾਣੀਆਂ ਯਾਦਾਂ, ਸਾਨੂੰ ਜਾਣਕਾਰੀ ਦਿੱਤੀ। ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰੇ ਦਾ ਪਿੰਡ ਸੇਖਮ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।